ਇਸ ਤਰ੍ਹਾਂ ਆਪਾਂ ਇਹਦੇ ਉੱਪਰ ਦਹੀਂ ਪਾ ਕੇ ਤੇ ਇਸ ਤਰ੍ਹਾਂ ਪਿਆਜ਼ ਪਾ ਕੇ ਇਹਨੂੰ ਤੇ ਬਿਲਕੁਲ ਆਪਾਂ ਰੈਸਟੋਰੈਂਟ ਦੀ ਤਰ੍ਹਾਂ ਇਹਨੂੰ ਤਿਆਰ ਕਰਕੇ ਬੱਚਿਆਂ ਨੂੰ ਘਰ ਦੇ ਵਿੱਚ ਦੇ ਸਕਦੇ ਹਾਂ। ਬਹੁਤ ਹੀ ਟੇਸਟੀ ਬਣਦੀ ਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਚੈਨਲ Kuldeep Vlogs ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਆਲੂ ਟਿੱਕੀ। ਤੇ ਇੱਥੇ ਆਲੂ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਕੇ, ਉਬਾਲ ਕੇ ਮਿਕਸ ਕਰ ਲਏ ਸੀਗੇ ਜੀ। ਤੇ ਇਹਨੂੰ ਆਪਾਂ ਘੰਟੇ ਡੇਢ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦੇਣਾ ਠੰਡਾ ਹੋਣ ਲਈ, ਤੇ ਕਿਉਂਕਿ ਇਹਨੂੰ ਗਰਮ ਗਰਮ ਆਲੂਆਂ ਨੂੰ ਨਹੀਂ ਆਪਾਂ ਉਹ ਕਰਨਾਗਾ, ਫਿਰ ਆਲੂ ਟਿੱਕੀ ਵੀ ਵਧੀਆ ਨਹੀਂ ਬਣਦੀ। ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਪਿਆਜ਼ ਇੱਕ ਤੋਂ ਦੋ ਬਰੀਕ ਚੀਰ ਕੇ, ਤੇ ਬਰੀਕ ਹੀ ਆਪਾਂ ਹਰੀ ਮਿਰਚ ਚੀਰੀ ਆ, ਤੇ ਥੋੜ੍ਹੀ ਜਿਹੀ ਆਪਾਂ ਲਸਣ ਪਾਈ ਸੀ ਵਿੱਚੇ ਬਰੀਕ। ਅਦਰਕ ਵੀ ਪਾ ਸਕਦੇ ਹਾਂ ਜੇ ਆਪਾਂ ਪਾਉਣੀ ਚਾਹੁੰਦੇ ਹੋਵਾਂ ਤਾਂ, ਤੇ ਟਮਾਟਰ ਨਹੀਂ ਪਾਉਣਾ ਜੀ ਉਹਦੇ ਨਾਲ, ਕਿਉਂਕਿ ਪਾਣੀ ਜ਼ਿਆਦਾ ਛੱਡ ਜਾਂਦੇ ਆਲੂ ਫਿਰ, ਤੇ ਉਹ ਫਿਰ ਵਧੀਆ ਨਹੀਂ ਬਣਦੀ। ਤੇ ਹੁਣ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਹਲਦੀ ਤੇ ਮਿਰਚ ਪੀਸੀ ਹੋਈ ਪਾਵਾਂਗੇ, ਤੇ ਕਿਉਂਕਿ ਆਪਣੇ ਉਹ ਪਾਈ ਵੀ ਹੈ ਵਿੱਚ ਵੀ ਦੂਜੀ ਹਰੀ ਮਿਰਚ ਬਰੀਕ ਕੱਟ ਕੇ, ਤੇ ਲਾਲ ਮਿਰਚ ਆਪਾਂ ਆਪਦੇ ਸਵਾਦ ਅਨੁਸਾਰ ਪਾਵਾਂਗੇ। ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ ਘਰ ਦੇ ਵਿੱਚ, ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੰਜ ਚਮਚੇ ਅਰਾਰੋਟ ਦੇ ਆਪਾਂ ਪਾ ਕੇ ਰੱਖ ਲਏ ਸੀ ਕੌਲੀ ਦੇ ਵਿੱਚ, ਤੇ ਆਪਾਂ ਇਹ ਪਾਵਾਂਗੇ। ਇਹਦੀ ਥਾਂ ਤੇ ਆਪਾਂ ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ ਵੀ ਜੇ ਆਪਣੇ ਘਰ ਚੌਲਾਂ ਦਾ ਆਟਾ ਹੈਗਾ, ਜੇ ਉਹ ਨਹੀਂ ਤਾਂ ਵੀ ਅਰਾਰੋਟ ਵੀ ਆਪਾਂ ਵਰਤ ਸਕਦੇ ਹਾਂ। ਆਪਾਂ ਇੱਥੇ ਅਰਾਰੋਟ ਵਰਤਿਆ, ਇਹ ਆਪਣੇ ਘਰ ਸੀਗਾ, ਤੇ ਇਹਦੇ ਨਾਲ ਬਹੁਤ ਵਧੀਆ ਟਿੱਕੀ ਬਣਦੀ ਹੈ। ਇਹਦੇ ਨਾਲ ਨਾ ਫਿਰ ਐਵੇਂ ਖਿੱਲਰਦੀ ਨਹੀਂ ਟਿੱਕਰੀ ਤੇਲ ਦੇ ਵਿੱਚ ਜਾ ਕੇ ਟਿੱਕੀ, ਵੀ ਉਹ ਖਿੱਲਰ ਜੇ ਜਾਂਦੀ ਹੈ ਨਾ ਉਸ ਤਰ੍ਹਾਂ, ਤੇ ਇਹਦੇ ਨਾਲ ਵਧੀਆ ਉਵੇਂ ਹੀ ਰਹਿੰਦੀ ਹੈ ਗੋਲ ਗੋਲ ਟਿੱਕੀ, ਖਿੱਲਰਦੀ ਨਹੀਂ ਜੇ ਆਪਾਂ ਅਰਾਰੋਟ ਪਾ ਲਾਂਗੇ। ਜੇ ਆਪਾਂ ਨੂੰ ਐਂ ਲੱਗੇ ਵੀ ਆਪਣੇ ਆਲੂ ਪਾਣੀ ਜੇ ਛੱਡ ਕੇ ਵੀ ਜ਼ਿਆਦਾ ਢਿੱਲੇ ਜੇ ਆ ਹੈ ਨਾ, ਤੇ ਫਿਰ ਆਪਾਂ ਇਹਦੇ ਵਿੱਚ ਅਰਾਰੋਟ ਹੋਰ ਵੀ ਪਾ ਸਕਦੇ ਹਾਂ, ਵੀ ਜੇ ਵੱਧ ਪਾ ਲਾਂਗੇ ਉਹਦਾ ਕੋਈ ਨੁਕਸਾਨ ਨਹੀਂ ਗਾ। ਤੇ ਵੀ ਜੇ ਚੌਲਾਂ ਦਾ ਆਟਾ ਪਾਉਣਾ ਫਿਰ ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਾਂਗੇ। ਬਸ ਇਹੀ ਧਿਆਨ ਰੱਖਣਾ ਇਹਦੇ ਵਿੱਚ ਵੀ ਗਰਮ ਨਾ ਹੋਵੇ ਆਲੂ, ਵੀ ਠੰਡੇ ਹੋਣ ਬਸ। ਤੇ ਇੱਥੇ ਆਪਾਂ ਇਹ ਸਾਰਾ ਕੁਛ ਮਿਕਸ ਕਰ ਲਿਆ ਸੀ ਚੰਗੀ ਤਰ੍ਹਾਂ, ਐਨ ਵਧੀਆ ਬਣਾ ਲਿਆ ਸੀ ਮੁਲਾਇਮ ਮੁਲਾਇਮ, ਵੀ ਆਪਣੇ ਠੰਡੇ ਰੱਖੇ ਹੋਏ ਸੀ ਫਰਿੱਜ ਦੇ ਵਿੱਚ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਦਿਖਾਉਂਦੇ ਤੁਹਾਨੂੰ ਟਿੱਕੀ ਬਣਾਉਣੀ। ਹੁਣ ਆਪਾਂ ਮਸਾਲੇ ਇਹਦੇ ਵਿੱਚ ਆਹ ਸਾਰੇ ਐਡ ਕਰ ਲਏ ਵੀ ਲੂਣ ਮਿਰਚ, ਤੇ ਹੁਣ ਆਪਾਂ ਥੋੜ੍ਹੀ ਜਿਹੀ ਆਪਾਂ ਜਵੈਣ ਪਾਵਾਂਗੇ।
ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਜਵੈਣ ਪਾਵਾਂਗੇ ਸਵਾਦ ਅਨੁਸਾਰ, ਵੀ ਇਹਦੇ ਨਾਲ ਵਧੀਆ ਰਹਿੰਦਾ, ਜਵੈਣ ਦਾ ਵੀ ਸਵਾਦ ਬਹੁਤ ਵਧੀਆ ਆਉਂਦਾ।
ਤੇ ਜੇ ਪਸੰਦ ਆ ਤਾਂ ਪਾ ਵੀ ਸਕਦੇ ਹੋ, ਨਹੀਂ ਨਹੀਂ ਵੀ।
ਦੋ ਕੁ ਚੁਟਕੀਆਂ ਹੀ ਪਾਉਂਦੇ ਹੁੰਦੇ ਹਾਂ, ਤੇ ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ, ਤੇ ਇਹ ਵੀ ਇੱਥੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਾਰ ਕੇ ਹੱਥਾਂ ਦੇ ਨਾਲ।
ਤੇ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ ਇੰਨੀ ਕੁ ਆਪਾਂ, ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਇੱਥੇ ਮੈਂ ਆਵਾਜ਼ ਵੀ ਭਰੀ ਸੀ ਜੀ, ਤੇ ਉਹ ਆਵਾਜ਼ ਮੇਰੀ ਥੋੜ੍ਹੀ ਜਿਹੀ ਘੱਟ ਰਹਿ ਗਈ, ਤੇ ਫਿਰ ਮੈਂ ਕਿਹਾ ਮੈਂ ਦੁਬਾਰਾ ਆਵਾਜ਼ ਰਿਕਾਰਡ ਕਰਦੀ ਹਾਂ ਵੀ। ਤੇ ਹੁਣ ਆਪਾਂ ਬਣਾਵਾਂਗੇ ਆਲੂ ਦੀ ਟਿੱਕੀ।
ਹਾਂਜੀ, ਆਪਾਂ ਇਸ ਤਰ੍ਹਾਂ ਬਣਾ ਲੈਣੀਆਂ ਇਸ ਤਰ੍ਹਾਂ।
ਪਹਿਲਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ ਹੈ, ਫਿਰ ਥੋੜਾ ਥੋੜਾ ਐ ਹੱਥਾਂ ਨਾਲ। ਤੇ ਆਹ ਦੇਖੋ, ਪਲੇਟ ਦੇ ਵਿੱਚ ਆਪਾਂ ਬਣਾ ਕੇ ਰੱਖਾਂਗਾ ਤੇ ਇਸ ਤਰ੍ਹਾਂ ਬਣਾ ਕੇ ਰੱਖ ਲਾਂਗੇ ਆਪਾਂ। ਇਹ ਨਾਲ ਦੀ ਨਾਲ ਵੀ ਆਪਾਂ ਬਣਾ ਕੇ ਪਾ ਸਕਦੇ ਹਾਂ, ਤੇ ਵੀ ਜੇ ਆਪਾਂ ਪਹਿਲਾਂ ਬਣਾਉਣਾ ਚਾਹੁੰਦੇ ਹਾਂ ਵੀ ਇਹ ਸਾਰੀਆਂ ਪਹਿਲਾਂ ਆਪਾਂ ਤਿਆਰ ਕਰਕੇ ਰੱਖ ਲਈਏ ਬਣਾ ਕੇ, ਤੇ ਫਿਰ ਇਸ ਤਰ੍ਹਾਂ ਵੀ ਆਪਾਂ ਬਣਾ ਕੇ ਵੀ ਰੱਖ ਸਕਦੇ ਹਾਂ ਪਹਿਲਾਂ। ਤੇ ਆਪਾਂ ਕੁਛ ਤਾਂ ਬਣਾ ਲਈਆਂ ਤੇ ਕੁਛ ਹੁਣ ਇਹ ਬਣਾ ਲਾਂਗੇ। ਤੇ ਬਹੁਤ ਹੀ ਸਵਾਦ ਆ ਤੇ ਸੌਖੇ ਤਰੀਕੇ ਨਾਲ ਬਹੁਤ ਹੀ, ਤੇ ਇਹਨਾਂ ਵਿੱਚੋਂ ਸਵਾਦ ਜੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਨਾ, ਰੈਸਟੋਰੈਂਟ ਵਰਗਾ ਸਵਾਦ ਆਉਂਦਾ, ਬਹੁਤ ਹੀ ਵਧੀਆ। ਤੇ ਬੱਚੇ ਵੀ ਇਹਨੂੰ ਬਹੁਤ ਪਸੰਦ ਕਰਕੇ ਖਾਂਦੇ ਆ। ਤੇ ਇਸ ਤਰ੍ਹਾਂ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ ਤੇ ਕਮੈਂਟ ਵਿੱਚ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਤੇ ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਫੇਰ ਹੀ ਪਤਾ ਲੱਗਦਾ ਚੀਜ਼ ਦਾ, ਹਨਾ। ਤੇ ਇਸ ਤਰ੍ਹਾਂ ਲਓ ਆਪਾਂ ਸਾਰੀਆਂ ਬਣਾ ਲੈਂਦੇ ਆ, ਦੋ ਕੁ ਰਹਿ ਗਈਆਂ ਬਸ, ਇਹ ਵੀ ਬਣਾ ਲੈਂਦੇ ਆ। ਤੇ ਫਿਰ ਆਪਾਂ ਦੱਸਦੇ ਆ ਤੁਹਾਨੂੰ ਉੱਧਰ ਬਣਾਉਣਾ। ਆਹ ਆਪਾਂ ਤੇਲ ਰੱਖਤਾ ਜੀ ਗਰਮ ਹੋਣ ਵਾਸਤੇ ਕੜਾਹੀ ਦੇ ਵਿੱਚ। ਆਹ ਦੇਖੋ, ਹਿਸਾਬ ਦਾ ਹੀ ਪਾਇਆ ਆਪਾਂ ਤੇਲ। ਇਹ ਰਿਫਾਈਂਡ ਪਾਇਆ ਆਪਾਂ, ਵੀ ਸਰੋਂ ਦਾ ਵੀ ਪਾ ਸਕਦੇ ਆ। ਤੇ ਇੱਧਰ ਆਪਣੀਆਂ ਟਿੱਕੀਆਂ ਸਾਰੀਆਂ ਬਣ ਕੇ ਤਿਆਰ ਆ। ਤੇ ਹੁਣ ਆਪਾਂ ਥੋੜਾ ਜਿਹਾ ਘੋਲ ਤਿਆਰ ਕਰਾਂਗੇ। ਇਹਦੇ ਵਿੱਚ ਜਿਵੇਂ ਆਪਾਂ ਅਰਾਰੋਟ ਪਾਇਆ ਸੀਗਾ, ਤੇ ਤਿੰਨ ਕੁ ਚਮਚੇ ਹੁਣ ਆਪਾਂ ਅਰਾਰੋਟ ਦੇ ਪਾਏ ਆ, ਤੇ ਥੋੜੀ ਜੀ ਲਾਲ ਮਿਰਚ, ਹਲਦੀ ਤੇ ਨਮਕ ਤੇ ਕਾਲੀ ਮਿਰਚ। ਤੇ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਤੇ ਘੋਲ ਕੇ ਘੋਲ ਜਿਹਾ ਤਿਆਰ ਕਰਾਂਗੇ। ਘੋਲ ਆਪਣਾ ਤਿਆਰ ਆ ਜੀ ਬਿਲਕੁਲ, ਆ ਦੇਖੋ। ਤੇ ਤੇਲ ਵੀ ਆਪਣਾ ਗਰਮ ਹੋ ਗਿਆ। ਤੇ ਹੁਣ ਦਿਖਾਉਂਦੇ ਆਪਾਂ, ਤੇ ਇਹਨੂੰ ਆਪਾਂ ਇਸ ਤਰ੍ਹਾਂ ਨਾ ਵਿੱਚ ਡਿੱਪ ਕਰ ਲੈਣਾ। ਤੇ ਆਪਾਂ ਗੈਸ ਇੱਥੇ ਥੋੜਾ ਜਿਹਾ ਕਿਰਾ ਘੱਟ ਕਰ ਲੈਣਾ, ਤੇ ਫਿਰ ਇਹਨੂੰ ਆਪਾਂ ਹਲਕਾ ਹਲਕਾ ਇਸ ਤਰ੍ਹਾਂ ਹਿਲਾਉਣਾ ਗਾ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਲੱਦ ਦਿਆਂਗੇ ਇਸ ਤਰ੍ਹਾਂ। ਆ ਵੇਖੋ, ਪਾਸਾ ਪਲਟਤਾ ਨਾ ਹੁਣ ਆਪਾਂ ਇਹਨੂੰ ਇਸ ਤਰ੍ਹਾਂ। ਆਪਣੀ ਤਾਂ ਕੜਾਹੀ ਛੋਟੀ, ਆਪਾਂ ਦੋ ਹੀ ਪਾਈਆਂ, ਜੇ ਵੱਡੀ ਹੋ ਜੇ ਤਵਾ ਰੱਖਣਾ ਆਪਾਂ ਤਵਾ ਵੀ ਰੱਖ ਸਕਦੇ ਹਾਂ, ਤਵੇ ਦੇ ਉੱਪਰ ਵੀ ਬਹੁਤ ਵਧੀਆ ਬਣਦੀ ਹੈ। ਤੇ ਇਸ ਤਰ੍ਹਾਂ ਆਪਾਂ ਥੋੜਾ ਜਿਹਾ ਹੁਣ ਗੈਸ ਵਧਾ ਦਿਆਂਗੇ ਤੇ ਇਹਨੂੰ ਹਲਕਾ ਹਲਕਾ ਆਪਾਂ ਹਿਲਾਉਂਦੇ ਜਾਵਾਂਗੇ ਇਸ ਤਰ੍ਹਾਂ। ਜ਼ਿਆਦਾ ਨਹੀਂ ਹੈ ਇੱਕਦਮ ਹਿਲਾਉਣਾ, ਫਿਰ ਟਿੱਕੀ ਵੀ ਖਿੱਲਰਨ ਦਾ ਡਰ ਹੁੰਦਾ।
ਹਾਂਜੀ, ਇਹ ਬਣ ਗਈਆਂ ਨਾ ਹੁਣ ਆਪਣੀਆਂ, ਤੇ ਹੁਣ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਰੱਖ ਕੇ ਕੱਢ ਲਾਂਗੇ। ਤੇ ਹਲਕਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਿਆਂਗੇ, ਵਿੱਚੋਂ ਵਾਧੂ ਤੇਲ ਘਿਓ ਜਿਹਾ ਜਿਹੜਾ ਹੁੰਦਾ ਆਪਣਾ, ਇਹ ਝੜ ਜਾਂਦਾ। ਆ ਵੇਖੋ, ਆਵਾਜ਼ ਵੀ ਕਿੰਨੀ ਵਧੀਆ ਆਉਂਦੀ ਹੈ ਨਾ, ਕ੍ਰਿਸਪੀ ਕ੍ਰਿਸਪੀ ਬਣੀਆਂ ਇਸ ਤਰ੍ਹਾਂ। ਤੇ ਹੁਣ ਇਹ ਤਾਂ ਆਪਾਂ ਪਾਈਆਂ ਸੀ ਨਾ ਅਰਾਰੋਟ ਦੇ ਘੋਲ ਵਿੱਚ, ਤੇ ਆਪਾਂ ਜੇ ਵੀ ਉਹ ਨਾ ਬਣਾਉਣਾ ਹੋਵੇ ਤੇ ਫਿਰ ਆਪਾਂ ਵੈਸੇ ਵੀ ਪਾ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਬਿਨਾਂ ਘੋਲ ਤੋਂ ਵੀ ਹੋ ਜਾਂਦੀਆਂ ਇਹ ਤਿਆਰ ਆ। ਬਸ ਇਹਨੂੰ ਹਲਕਾ ਹਲਕਾ ਹਿਲਾਉਣਾ ਤੇ ਇਹ ਤੋਂ ਬਾਅਦ ਗੈਸ ਘੱਟ ਕਰ ਦੇਣਾ, ਕਿਉਂਕਿ ਜੇ ਆਪਾਂ ਗੈਸ ਤੇਜ਼ ਰੱਖਾਂਗੇ ਨਾ ਵੀ ਜ਼ਿਆਦਾ, ਤੇ ਫਿਰ ਉਹ ਉੱਪਰੋਂ ਤਾਂ ਛੇਤੀ ਰੜ ਜਾਣਗੀਆਂ, ਆਪਾਂ ਨੂੰ ਐਂ ਲੱਗੂਗਾ ਵੀ ਵਧੀਆ ਰੜ ਗਈਆਂ ਆਲੂ ਟਿੱਕੀ, ਹੈ ਨਾ, ਤੇ ਵੀ ਬਾਅਦ ਚ ਵਿੱਚੋਂ ਕੱਚੀਆਂ ਰਹਿ ਜਾਂਦੀਆਂ ਹੁੰਦੀਆਂ, ਤਾਂ ਕਰਕੇ ਘੱਟ ਤੇ ਰੱਖਿਓ, ਸਹਿੰਦੀ ਸਹਿੰਦੀ ਰੜਦਾ ਜਾਂਦੀ ਆ। ਤੇ ਬਹੁਤ ਹੀ ਸੌਖਾ ਤਰੀਕਾ, ਜ਼ਰੂਰ ਬਣਾ ਕੇ ਵੇਖਿਓ ਘਰ ਦੇ ਵਿੱਚ। ਤੇ ਲਓ, ਹੁਣ ਆਪਾਂ ਤੁਹਾਨੂੰ ਸਾਰੀਆਂ ਬਣਾ ਕੇ ਅੱਗੇ ਦਿਖਾਉਂਦੇ ਆ, ਤੇ ਵੀਡੀਓ ਨੂੰ ਫੁੱਲ ਦੇਖਿਓ। ਹਾਂਜੀ, ਬਸ ਹੁਣ ਆਪਣੀਆਂ ਐਂਡ ਵਾਲੀਆਂ ਦੋ ਸੀ ਬਣ ਗਈਆਂ, ਤੇ ਆਹ ਦੇਖੋ ਸਾਰੀਆਂ ਬਣ ਕੇ ਤਿਆਰ ਆ ਤੇ ਬਹੁਤ ਹੀ ਕ੍ਰਿਸਪੀ ਬਣੀਆਂ। ਦੇਖੋ, ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਕਿਵੇਂ ਲੱਗੀ ਉਹ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਲਿਓ। ਧੰਨਵਾਦ ਜੀ।